ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 18ਵੀਂ ਸਦੀ ਦੇ ਮਹਾਨ ਜਰਨੈਲ, ਮਹਾਨ ਯੋਧੇ, ਮਹਾਨ ਆਗੂ, ਗੁਰੂ ਗ੍ਰੰਥ, ਗੁਰੂ ਪੰਥ ਨੂੰ ਸਮਰਪਿਤ ਹੋ ਕੇ ਸੰਤ ਸਿਪਾਹੀ ਬਣ ਕੇ ਜਿਨ੍ਹਾਂ ਨੇ ਪੰਥ ਦੀ ਸੇਵਾ ਕੀਤੀ, ਮੇਰੀ ਮੁਰਾਦ ਬਾਬਾ ਜੱਸਾ ਸਿੰਘ ਰਾਮਗੜ੍ਹੀਆ, 18ਵੀਂ ਸਦੀ ਦੇ ਜਰਨੈਲ, ਉਹਨਾਂ ਦਾ ਅੱਜ ਜਨਮ ਦਿਹਾੜਾ ਹੈ। 1723 ਈਸਵੀ ਵਿੱਚ ਜਿਨ੍ਹਾਂ ਦਾ ਜਨਮ ਹੁੰਦਾ ਹੈ, ਗਿਆਨੀ ਭਗਵਾਨ ਸਿੰਘ ਦੇ ਗ੍ਰਹਿ ਵਿਖੇ। ਉਹ ਪਰਿਵਾਰ ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ ਸਮਰਪਿਤ ਹੋ ਕੇ ਜਿਨ੍ਹਾਂ ਨੇ ਸੇਵਾ ਕੀਤੀ ਹੈ, ਸੋ ਉਹਨਾਂ ਦੇ ਜਨਮ ਦਿਹਾੜੇ ਦੀਆਂ ਦੇਸ਼ ਵਿਦੇਸ਼ ਦੀਆਂ ਸਾਰੀਆਂ ਸੰਗਤਾਂ ਨੂੰ ਦਾਸ ਵੱਲੋਂ, ਗੁਰਦੁਆਰਾ ਨਾਢਾ ਸਾਹਿਬ ਵੱਲੋਂ ਲੱਖ ਲੱਖ ਵਧਾਈਆਂ ਹੋਣ। ਮਹਾਨ ਜਰਨੈਲ ਦੀ ਬਹੁਤ ਵੱਡੀਆਂ ਕੁਰਬਾਨੀਆਂ ਨੇ, ਕਿਉਂਕਿ ਜਦੋਂ ਮੀਰ ਮੰਨੂ ਵਰਗਿਆਂ ਨੇ ਯਤਨ ਕੀਤੇ ਪੰਥ ਨੂੰ ਖਤਮ ਕਰਨ ਦੇ, ਧਾਰਮਿਕ ਸਥਾਨਾਂ ਦੀ ਬੇਅਦਬੀ, ਮੀਰ ਮੰਨੂ ਵਰਗੇ, ਜ਼ਕਰੀਆ ਖਾਂ ਵਰਗੇ, ਨਾਦਰ ਸ਼ਾਹ ਵਰਗੇ, ਅਬਦਾਲੀ ਵਰਗੇ ਬੜੇ ਆਏ, ਜਿਨ੍ਹਾਂ ਨੇ ਯਤਨ ਕੀਤੇ ਇੱਥੋਂ ਦਾ ਧਨ ਲੁੱਟਣ ਵਾਸਤੇ, ਇੱਥੋਂ ਦੀ ਬਹੁ ਬੇਟੀਆਂ ਨੂੰ ਬੰਦੀ ਬਣਾ ਕੇ ਗਜਨੀ ਦੇ ਬਾਜ਼ਾਰ ਵਿੱਚ ਵੇਚਣ ਵਾਲੇ, ਉਹਨਾਂ ਦੇ ਖਿਲਾਫ ਲੜ ਕੇ ਜਿਨ੍ਹਾਂ ਨੂੰ ਚਣੇ ਚਬਾਏ ਔਰ ਜੰਗਾਂ ਜਿੱਤੀਆਂ, ਤੇ ਜਿਹੜੇ ਅਬਦਾਲੀ ਵਰਗੇ, ਨਾਦਰ ਸ਼ਾਹ ਵਰਗੇ ਪੁੱਛਦੇ ਵੀ ਇਹ ਕੌਣ ਨੇ, ਬਾਬਾ ਜੱਸਾ ਸਿੰਘ ਰਾਮਗੜ੍ਹੀਆ ਵਰਗੇ, ਬਾਬਾ ਬਘੇਲ ਸਿੰਘ ਵਰਗੇ, ਬਾਬਾ ਜੱਸਾ ਸਿੰਘ ਆਹਲੂਵਾਲੀਆ, ਇਹ ਕੌਣ ਨੇ? ਇਹ ਉਹ ਪੰਥ ਦੇ ਉਹ ਸਮੇਂ ਦੇ ਆਗੂ ਸਨ ਜਦੋਂ ਪੰਥ ਨੂੰ ਘੋੜਿਆਂ ਦੀ ਕਾਠੀਆਂ ਤੇ ਰਹਿਣਾ ਪਿਆ, ਘਰ-ਬਾਰ ਛੱਡਣੇ ਪਏ, ਸਭ ਕੁਝ ਤਿਆਗ ਦਿੱਤਾ, ਛੱਡਣਾ ਪਿਆ। ਛੱਡਣਾ ਘਰ-ਬਾਰ ਬੜਾ ਔਖਾ ਹੁੰਦਾ ਹੈ। ਘੋੜਿਆਂ ਦੀ ਕਾਠੀਆਂ ਤੇ ਰਹਿ ਕਰਕੇ ਜਿਨ੍ਹਾਂ ਨੇ ਜ਼ੁਲਮ ਦੇ ਖਿਲਾਫ ਲੜੇ, ਪੰਥ ਦੀ ਅਗਵਾਈ ਕੀਤੀ ਤੇ ਪੰਥ ਦੀ ਸੇਵਾ ਕੀਤੀ। ਉਹ ਸਮੇਂ ਜਦੋਂ ਸਿੱਖਾਂ ਦੇ ਸਿਰਾਂ ਦਾ ਮੁੱਲ ਪੈਂਦਾ ਸੀ, 1 ਰੁਪਈਆ ਕਦੇ ਸਾਰੇ ਪਿੰਡ ਤੋਂ ਇਕੱਠਾ ਨਹੀਂ ਸੀ ਹੁੰਦਾ, 30 ਰੁਪਏ ਸਿੱਖਾਂ ਦੇ ਸਿਰ ਦਾ ਮੁੱਲ ਪੈਂਦਾ। ਉਹ ਸਮੇਂ ਜਦੋਂ ਗੁੜ ਤੇ ਵੀ ਪਾਬੰਦੀ ਸੀ, ਗੁੜ ਸ਼ਬਦ ਨਹੀਂ ਕਹਿਣਾ, ਰੋੜੀ ਕਹੋ, ਕਿਉਂਕਿ ਗੁੜ ਸ਼ਬਦ ਗੁਰੂ ਨਾਲ ਸੰਬੰਧਿਤ ਹੈ, ਤੁਹਾਨੂੰ ਕਦੇ ਸਿੱਖਾਂ ਨੂੰ ਗੁਰੂ ਚੇਤੇ ਨਾ ਆਵੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਪੂਰਨ ਦਾ ਢਾਉਣ ਦੇ ਬੜੇ ਯਤਨ ਕੀਤੇ ਗਏ ਪੰਥ ਵਿਰੋਧੀਆਂ ਵੱਲੋਂ, ਕਿਤੇ ਗੁਰੂ ਨਾਲ ਜੁੜ ਕੇ ਉਹ ਤਾਕਤ ਨਾ ਮਿਲ ਜੇ। ਸੋ ਹਰ ਯਤਨ ਜਿਨ੍ਹਾਂ ਨੇ ਪੰਥ ਵਿਰੋਧੀਆਂ ਤਾਕਤਾਂ ਕੀਤੇ, ਤੇ ਜਿਹੜੇ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਜਿਸ ਤਖਤ ਤੇ ਬੈਠ ਕਰਕੇ ਐਲਾਨ ਕਰਦੇ ਰਹੇ ਸ਼ਹੀਦ ਕਰਨ ਦਾ, ਗੁਰੂ ਤੇਗ ਬਹਾਦਰ ਸਾਹਿਬ ਜਿਸ ਤਖਤ ਤੌਸ ਤੇ ਬੈਠ ਕਰਕੇ ਐਲਾਨ ਕਰਦੇ ਰਹੇ ਸ਼ਹੀਦ ਕਰਨ ਦਾ, ਉਹ ਸ਼ਹਾਦਤ ਦਾ ਜਾਮ ਤਾਂ ਪੀ ਗਏ, ਪਰ ਈਨ ਨਾ ਮੰਨੀ। ਉਹ ਵੀ ਦਿੱਲੀ ਜਿੱਤ ਕੇ ਤੇ ਤਖਤ ਤੌਸ ਜਿਹੜਾ ਸੀ ਘੋੜਿਆਂ ਮਗਰ ਪਾ ਕੇ ਤੇ 40 ਥੰਮ੍ਹ ਘੋੜਿਆਂ ਦੇ ਮਗਰ ਪਾ ਕੇ ਜਿਨ੍ਹਾਂ ਨੇ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਲਿਆ ਸੁੱਟੇ, ਬੁੰਗਾ ਬਾਬਾ ਜੱਸਾ ਸਿੰਘ ਰਾਮਗੜ੍ਹੀਆ ਬਣਿਆ ਹੋਇਆ ਇਹ ਗਵਾਹੀ ਭਰਦਾ ਹੈ। ਉਹ ਤੌਸ ਅੱਜ ਵੀ ਉੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਪਿਆ ਹੋਇਆ, ਸਿੱਖਾਂ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਸੋ ਜਿਨ੍ਹਾਂ ਨੇ ਮਹਾਨ ਮੱਲਾਂ ਮਾਰੀਆਂ, ਸਾਡੇ ਪੁਰਖਿਆਂ ਨੇ ਵੱਡੀਆਂ ਕੁਰਬਾਨੀਆਂ ਕੀਤੀਆਂ, ਅੱਜ ਉਸ ਮਹਾਨ ਜਰਨੈਲ ਜਿਨ੍ਹਾਂ ਦੀ ਸਮੇਂ ਦੀ ਲੋੜ ਹੈ, ਉਹ ਜਰਨੈਲ ਜਿਨ੍ਹਾਂ ਨੂੰ ਲੋੜ ਹੈ, ਭਾਵ ਕਿ ਸਾਨੂੰ ਲੋੜ ਹੈ ਸਮੇਂ ਨੂੰ, ਉਹ ਮਹਾਨ ਜਰਨੈਲ ਦਾ ਜਨਮ ਦਿਹਾੜਾ ਹੈ। ਸੋ ਸਾਰੀਆਂ ਦੇਸ਼ ਵਿਦੇਸ਼ ਸੰਗਤਾਂ ਨੂੰ ਲੱਖ ਲੱਖ ਵਧਾਈਆਂ।
ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।